ਬਲਜੀਤ, ਕੀ ਬਣਾਉਣਾ ਪੁੱਤ? ਲਸਣ ਛਿੱਲੀ ਜਾਣ ਡਈ ਆਂ।
ਮੰਮੀ, ਅੱਜ ਕੜੀ ਖਾਣ ਨੂੰ ਮੇਰਾ ਜੀ ਕਰਨ ਡਿਆ ਪਕੌੜਿਆਂ ਵਾਲੀ।
ਅੱਛਾ, ਹੁਣ ਕੜੀ ਬਣਾਉਣ ਲੱਗੀ ਆਂ?
ਆਹੋ, ਬਣਾਉਣੀ ਤੇ ਹੈਗੀ ਆ ਮਨ ਮਾਰ ਕੇ ਮੰਮੀ, ਪਰ ਉਹ ਗੱਲ ਥੋੜੀ ਬਣਦੀ ਆ।
ਕਿਉਂ?
ਫੇਰ ਵੀ ਵੀਰ ਨੂੰ ਵੀ ਕਿੰਨੀ ਕੜੀ ਪਸੰਦ ਵਾ, ਤੁਹਾਨੂੰ ਵੀ ਪਤਾ ਵਾ। ਉਹਨੇ ਚੇਚਾ ਕਹਿਣਾ ਵੀ ਦੀਦੀ ਪਕੌੜੇ ਪਾਈ ਜ਼ਰੂਰ ਵਿੱਚ। ਹੁਣ ਕੱਢਣੇ ਵੀ ਹੈਗੇ, ਪਾਉਣੇ ਵੀ ਹੈਗੇ, ਪਰ ਉਹਦੇ ਤੋਂ ਬਗੈਰ ਰੌਣਕ ਨਹੀਂ ਨਾ ਹੈਗੀ ਘਰ ਦੇ ਵਿੱਚ।
ਤੇ ਜਿੱਥੇ ਗਿਆ ਉੱਥੇ ਕੜੀ ਵਾਲੇ ਖਾਂਦਾ ਹੀ ਹੋਊਗਾ, ਉਹ ਕਿਹੜੇ ਛੱਡੀ ਹੋਣੀ ਇਹਨੇ ਕੜੀ।
ਮੰਮੀ, ਤੇਰਾ ਕਿੰਨਾ ਕਠੋਰ ਦਿਲ ਵਾ ਨਾ। ਜਿੱਦਣ ਨਹੀਂ ਨਾ ਹੈਗਾ ਸੀ ਤੇ ਰੋਂਦੀ ਫਿਰਦੀ ਸੀ ਤੂੰ ਵੀ, ਤੇ ਮੈਂ ਵੀ ਰੋਂਦੀ ਫਿਰਦੀ ਸੀ। ਕੋਈ ਬਾਬਾ ਨਹੀਂ ਛੱਡਿਆ, ਕੋਈ ਗੁਰਦੁਆਰਾ ਨਹੀਂ ਛੱਡਿਆ ਮੱਥਾ ਟੇਕਣ ਵਾਲਾ, ਤੇ ਹੁਣ ਏਦਾਂ ਦੀਆਂ ਗੱਲਾਂ। ਚੱਲ ਮੰਮੀ, ਜੇ ਤੂੰ ਗੁਰਮੀਤ ਨੂੰ ਕੱਢਣਾ ਤੇ ਉਹਨੂੰ ਕੱਢ ਦਿੰਦੀ, ਵੀਰ ਨੂੰ ਤੇ ਨਾ ਕੱਢਦੀ ਕਮ ਸੇ ਕਮ।
ਤੂੰ ਬਲਜੀਤ ਗੱਲਾਂ ਤਾਂ ਬੜੀਆਂ ਕਰਦੀ ਆ ਨਾ। ਵੀਰ ਗਿਆ ਵਾ ਘਰੋਂ ਤੇ ਫੇਰ ਹੀ ਆ ਮੈਨੂੰ ਠੇਕਾ ਮਿਲਿਆ, ਨਹੀਂ ਤੇ ਜਿੱਦਾਂ ਠੇਕੇ ਤੇ ਅੜ ਗਿਆ ਨਾ ਵੀ ਮੈਂ ਅਰਕਾ ਪੈਲੀ ਸਾਂਭਣੀ ਆ, ਤੈਨੂੰ ਕੁਛ ਨਹੀਂ ਮਿਲਣਾ ਹੈਗਾ। ਜੇ ਮੈਨੂੰ ਚਾਰ ਪੈਸੇ ਮਿਲੇ ਤਾਂ ਮੈਂ ਤੇਰੀਆਂ ਰੀਝਾਂ ਕੀਤੀਆਂ। ਉਹੀ ਗੱਲ ਤੂੰ ਕਰੀ ਜਾਨੀ।
ਚਲੋ ਮੰਮੀ। ਮੰਮੀ, ਉਹ ਵੀ ਠੀਕ ਆ ਗੱਲ, ਪਰ ਹੁਣ ਜਿਹਦੇ ਲਾਗੇ ਗਿਆ ਵਾ ਉਹਨੇ ਉਹਦੇ ਚ ਹੀ ਢਲ ਜਾਣਾ, ਵੇਖੀ ਉਹਨੇ ਉਹਦੇ ਵਰਗਾ ਹੀ ਹੋ ਜਾਣਾ। ਆ ਜਿਹੜਾ ਮਾੜਾ ਮੋਟਾ ਪਿਆਰ ਆ ਨਾ ਤੇਰੇ ਮੇਰੇ ਚ, ਇਹ ਵੀ ਜਾਂਦਾ ਰਹਿਣਾ।
ਐਵੇਂ ਢਲ ਜਾਣਾ ਵਾ। ਵੇਖੀ ਹਾਂ।
ਤੇ ਢਲਣਾ ਹੀ ਆ।
ਕੁਛ ਨਹੀਂ ਹੋਣਾ, ਮੈਨੂੰ ਜਾ ਲੈਣ ਦੇ, ਉਹਦਾ ਤਾਂ ਮੈਂ ਫਾਹ ਨਿਬੇੜ ਕੇ ਹੀ ਆਉਂਗੀ।
ਉਹਦਾ ਤੇ ਤੂੰ ਫਾਹ ਨਿਬੇੜ ਦੂੰਗੀ, ਪਰ ਨਿਬੇੜੂੰਗੀ ਕਿੱਦਾਂ? ਪਤਾ ਤੇ ਲੱਗੇ ਮੈਨੂੰ ਜਰਾ ਕੁ।
ਉਹ ਮੈਂ ਤੈਨੂੰ ਦੱਸੂਗੀ, ਹਜੇ ਨਹੀਂ ਮੈਂ ਦੱਸਣਾ। ਜਦੋਂ ਮੈਂ ਨਿਬੇੜੂੰਗੀ ਫਿਰ ਮੈਂ ਤੈਨੂੰ ਦੱਸੂਗੀ। ਮੈਂ ਤੇਰਾ ਭਰਾ ਦੀ ਤੈਨੂੰ ਲੋੜ ਵਾ, ਉਹਨੂੰ ਮੈਂ ਲੈ ਆਉਂਗੀ ਘਰ। ਹੋਰ ਦੱਸ ਕੀ ਆਨੀ?
ਲੋੜ ਤੇ ਮੰਮੀ ਮੈਂ ਕਿੰਨੇ ਦਿਨਾਂ ਦੀਆਂ ਦਵਾਈਆਂ ਪਾਉਣ ਡਈ ਆ ਵੀ ਮੰਮੀ ਉਹਨੂੰ ਨਹੀਂ ਜਾਣ ਦੇਣਾ ਚਾਹੀਦਾ, ਉਹਨੂੰ ਘਰੋਂ ਪੈਰ ਨਹੀਂ ਪੁੱਟਣਾ ਚਾਹੀਦਾ, ਪਰ ਤੂੰ ਇੱਕ ਵਾਰੀ ਨਹੀਂ ਰੋਕਿਆ। ਜੇ ਮੈਂ ਰੋਕਿਆ ਨਾ ਤੇ ਤੂੰ ਮੈਨੂੰ ਗਾੜੀ ਜੱਫਾ ਮਾਰ ਲਿਆ ਵੀ ਨਹੀਂ ਰੋਕਣਾ। ਦੱਸ, ਘਰ ਦੀ ਸ਼ਾਨ ਹੀ ਉਹ, ਉਹ ਘਲਾਤਾ ਤੇ ਕੀ ਫਾਇਦਾ ਸਾਡੇ ਰੋਟੀ ਪਾਣੀ ਖਾਣ ਦਾ? ਤੇ ਕੀ ਕਰਨੀ ਆ ਮੰਮੀ ਮੈਂ ਅਲਮਾਰੀਆਂ? ਮੈਂ ਲੈ ਤੇ ਲਈ ਆ ਨਾ, ਪਰ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਕਿਉਂ ਨਹੀਂ ਚੰਗੀਆਂ ਲੱਗਦੀਆਂ? ਪਹਿਲਾਂ ਤੂੰ ਤਰਲੇ ਲੈਨੀ ਹਾਂ, ਹੁਣ ਤੈਨੂੰ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਏਦਾਂ ਨਹੀਂ ਕਰੀਦਾ ਹੁੰਦਾ, ਚੀਜ਼ ਘਰ ਮਿਲੀ ਆ ਨਾ ਤੈਨੂੰ।
ਚੱਲ ਮੰਮੀ, ਚੱਲ ਮੈਂ ਮੰਨਦੀ ਆ, ਸਕੂਟਰੀ ਲੈਣ ਤੀ, ਅਲਮਾਰੀ ਲੈਣ ਤੀ, ਉਦੋਂ ਦੇ ਆਪਾਂ ਉਹਦੇ ਨਾਲ ਗੱਲਾਂ ਕਰਨ ਡਏ ਆ।
ਚੱਲ ਨਹੀਂ, ਆ ਜਾਊਗਾ, ਹੌਸਲਾ ਕਰ, ਕਰ ਲਈ ਗੱਲਾਂ ਜਿੰਨੀਆਂ ਕੁ ਕਰਨੀਆਂ। ਆ ਹੀ ਜਾਣਾ ਉਹਨੇ, ਉੱਥੇ ਤੇ ਨਹੀਂ ਬੈਠਾ ਰਹਿਣਾ ਉਹਨੇ।
ਆਹੋ, ਇੱਕ ਭਤੀ ਹੀ, ਇੱਕ ਹੀ ਇੱਕ ਰੌਣਕ ਹੀ ਘਰ ਦੇ ਵਿੱਚ, ਉਹ ਵੀ ਤੂੰ ਕਿਤੇ ਕੱਢ ਕੇ ਤੇ ਸੌ ਸੌਖਾ ਸਾਹ ਹੋ ਗਿਆ ਤੇਰਾ।
ਇੱਕ ਭਤੀ।
ਕੀ? ਕੀ ਕਿਹਾ ਈ?
ਕਿਉਂ ਨਹੀਂ, ਕੀ ਪਤਾ ਇੱਕ ਭਤੀ ਸੀ ਕਿ ਦੋ ਨਹੀਂ ਭਤੀਆਂ ਲਈ ਫਿਰਦੀ ਤੈਨੂੰ।
ਕੀ ਮਤਲਬ ਇਹਦਾ?
ਮਤਲਬ ਤੈਨੂੰ ਪਤਾ ਹੀ ਆ, ਮਤਲਬ ਤੋਂ ਬਗੈਰ ਵਾ? ਸਭ ਤੈਨੂੰ ਮਤਲਬ ਦੇ ਪਤੇ ਆ।
ਚੱਲ ਮੰਮੀ, ਉਹ ਠੀਕ ਆ, ਦੋ ਹੀ, ਪਰ ਉਹ ਰੱਬ ਦੀ ਕੀਤੀ ਹੋ ਗਈ, ਇੱਕ ਤੇ ਮੁੱਕ ਗਈ, ਪਰ ਇੱਕ ਤੇ ਕੋਲ ਹੈਗੀ ਸੀ ਨਾ। ਉਹ ਲੋਕੀ 100 ਭਤੀਆਂ ਦੀ ਆਪਣੀਆਂ ਰੀਝਾਂ ਕਰਦੇ ਆ, ਤੇ ਮੈਨੂੰ ਤੇ ਉਹ ਵੀ ਨਹੀਂ ਕਰਨ ਦਿੱਤੀ ਤੂੰ।
ਨਹੀਂ, ਐਵੇਂ ਤੂੰ ਉਹਨਾਂ ਦਾ ਖਹਿੜਾ ਕਰੀ ਜਾਨੀ ਆ। ਆਰਾਮ ਨਾਲ ਬਹਿ, ਇੱਕੋ ਗੱਲ ਲੈ ਕੇ ਲੜੀ ਤੋਰੀ ਪੈਣੀ ਤੂੰ।
ਹੁਣ ਲੈਣ ਜਾਣਾ ਨਾ ਤੇ ਲੈ ਕੇ ਆਈ ਘਰ, ਖਾਲੀ ਹੱਥੀਂ ਨਾ ਆ ਜੀ।
ਲੈ ਕੇ ਹੀ ਆਉਂਗੀ।
ਲੈ ਕੇ ਆਉਂਗਾ। ਮੰਮੀ, ਤੁਹਾਨੂੰ ਸੁਣਿਆ ਕੋ ਬਾਹਰ ਖੜਾਕ ਹੋਇਆ ਵਾ, ਮੈਨੂੰ ਲੱਗਦਾ ਰਘਬੀਰ ਆ ਗਿਆ ਮੈਨੂੰ ਲੈਣ।
ਹਾਂ। ਤੇ ਲੈ, ਮੈਂ ਤੈਨੂੰ ਕਹਿੰਦੀ ਹਾਂ ਨਾ ਰਘਬੀਰ ਨੇ ਆਣਾ, ਆਇਆ ਕਿ ਨਹੀਂ ਪਾਉਂਦੀ ਅੱਡੀ? ਨਾਲੇ ਵੇ ਤੇਰੀ ਇੱਜ਼ਤ ਬਣੂਗੀ ਜੇ ਤੈਨੂੰ ਖੜੂਗਾ, ਤੇ ਇਹ ਮੇਰੀ ਵੀ ਇੱਜ਼ਤ ਬਣੂਗੀ ਵੀ ਚਾਮਲਾਵਾਂ ਨਾ ਕੱਲੀ ਆ।
ਚੱਲ ਮੈਂ ਵੇਖਾਂ ਤੇ ਸਹੀ।
ਵੇਖ ਲਾ। ਚੱਲ ਚੰਗਾ ਹੋ ਗਿਆ ਆ ਗਿਆ ਵਾ, ਤੈਨੂੰ ਵੀ ਲੈ ਜੇ, ਤੂੰ ਵੀ ਕਾਹਲੀ ਪਈ ਆ, ਕੱਲੀ ਬਾਤੀ ਮੇਰੇ ਨਾਲ ਲੜਦੀ ਤੂੰ।
ਵੀਰ ਤੂੰ?
ਆਹੋ ਮੈਂ। ਭੈਣ ਤੂੰ ਤੇ ਪਹਿਲਾਂ ਹੀ ਗੇਟ ਖੋਲ ਕੇ ਪੈ ਗਈ, ਕੀ ਗੱਲ ਆ? ਤੈਨੂੰ ਪਤਾ ਹੀ ਮੈਂ ਆਉਂਦਿਆਂ ਘਰ ਦੇ ਵਿੱਚ।
ਮੈਨੂੰ ਮਾੜਾ ਜਿਹਾ ਖੜਾਕ ਆਇਆ, ਮੈਨੂੰ ਲੱਗਿਆ ਰਘਬੀਰ ਆਇਆ ਵਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣ, ਹੋਰ ਸੁਣਾ?
ਵਧੀਆ ਠੀਕ ਠਾਕ, ਤੂੰ ਤੇ ਬੜਾ ਉਖੜਿਆ ਉਖੜਿਆ ਵਾ।
ਤੇ ਉਖੜੇ ਉਖੜੇ ਹੋਣਾ ਵਾ ਭੈਣ, ਜੇ ਮੰਮੀ ਨੇ ਘਰੋਂ ਕੱਢਿਆ ਸੀ ਤੇ ਤੂੰ ਹੀ ਡੱਕ ਲੈਣੀ ਘੱਟ ਸੋ ਘੱਟ। ਤੂੰ ਕਿਹੜਾ ਡੱਕਿਆ ਮੰਮੀ ਨੇ, ਨਾ ਕੁਛ ਕਿਹਾ ਵਾ ਵੀ ਮੰਮੀ ਘਰ ਰਹਿਣ ਦੇ ਵੀਰ ਨੂੰ।
ਵੀਰੇ ਮੇਰੀ ਗੱਲ ਸੁਣ, ਜਦੋਂ ਤੈਨੂੰ ਘਰੋਂ ਕੱਢਿਆ ਸੀ ਨਾ ਮੈਂ ਨਹਾਉਣ ਡਈ ਸੀ, ਮੈਂ ਕਿੰਨੇ ਤਰਲੇ ਲਏ ਤੈਨੂੰ ਕੀ ਪਤਾ ਵਾ, ਰੋ ਰੋ ਕੇ ਦਿਨ ਕੱਢੇ ਆ ਮੈਂ। ਅੱਜ ਵੀ ਮੰਮੀ ਨੂੰ ਆਖਣ ਡਈ ਸੀ ਵੀ ਵੀਰ ਆਊਗਾ ਤੇ ਘਰ ਦੀ ਰੌਣਕ ਆਊਗੀ, ਤੇ ਉਹ ਨਹੀਂ ਆਈ, ਭਾਬੀ ਨਹੀਂ ਆਈ ਤੇ ਅਰਸ਼ ਨਹੀਂ ਆਈ।
ਉਹਨਾਂ ਨੇ ਨਹੀਂ ਆਉਣਾ, ਉਹ ਉੱਥੇ ਹੀ ਆ।
ਕਿਉਂ?
ਉਹਨਾਂ ਨੇ ਨਹੀਂ ਆਉਣਾ ਕਿਸੇ ਨੇ।
ਪਰ ਕਿਉਂ ਨਹੀਂ ਆਉਣਾ?
ਮੈਂ ਵੀ ਨਹੀਂ ਆਇਆ ਘਰ ਦੇ ਵਿੱਚ, ਮੈਂ ਸਿਰਫ ਆਪਣਾ ਸਮਾਨ ਲੈਣ ਆਇਆ ਵਾਂ ਘਰ ਦੇ ਵਿੱਚ। ਜਿਹੜਾ ਮੇਰਾ ਸਮਾਨ ਸਮੂਨ ਪਿਆ ਇੱਥੇ ਉਹ ਲੈਣ ਆਇਆ, ਮੈਂ ਨਹੀਂ ਘਰ ਦੇ ਵਿੱਚ ਰਹਿਣ ਆਇਆ।
ਪਰ ਵੀਰੇ ਏਦਾਂ ਦੀਆਂ ਗੱਲਾਂ ਤੇ ਨਾ ਨਾ ਕਰ, ਤੇਰੇ ਨਾਲ ਤੇ ਘਰ ਦੀਆਂ ਰੌਣਕਾਂ ਵਾ।
ਕਾਹਦੀਆਂ ਰੌਣਕਾਂ ਆ? ਜਦੋਂ ਮੰਮੀ ਨੇ ਕੱਢ ਕੇ ਬਾਹਰ ਮਾਰਿਆ ਵਾ ਤੇ ਰੌਣਕਾਂ ਕਾਹਦੀਆਂ ਰਹਿ ਗਈਆਂ? ਮੰਮੀ ਨੂੰ ਪੁੱਛ ਲੈ ਰੌਣਕਾਂ, ਮੰਮੀ ਹੈਗੀ ਘਰ ਦੇ ਵਿੱਚ, ਤੂੰ ਹੈਗੀ, ਰੌਣਕਾਂ ਤੁਸੀਂ ਲਾਓ ਘਰ ਦੇ ਵਿੱਚ।
ਚਲੋ ਮਾਵਾਂ ਤੇ ਬੜਾ ਕੁਛ ਕਹਿੰਦੀਆਂ ਹੁੰਦੀਆਂ ਵਾ, ਪਰ ਤੂੰ ਕਾਹਦਾ ਇੰਨਾ ਗੁੱਸਾ ਕਰਕੇ ਬਹਿ ਗਿਆ ਭਲਾ?
ਮਾਂ ਕਦੀ ਇਹ ਨਹੀਂ ਕਹਿੰਦੀ ਹੁੰਦੀ ਵੀ ਤੂੰ ਆਪਣਾ ਵਿਆਹ ਕਰ ਲੈ ਦੂਜਾ। ਮਾਂ ਹਮੇਸ਼ਾ ਮਾੜੇ ਚੰਗੇ ਕੰਮ ਤੋਂ ਡੱਕਦੀ ਹੁੰਦੀ ਆ।
ਚੱਲ ਮੈਂ ਮੰਨਦੀ ਆ ਮੰਮੀ ਨੇ ਵਿਆਹ ਵੱਲੋਂ ਕਿਹਾ, ਉਹਨੂੰ ਆਪਣੇ ਪੋਤੇ ਦਾ ਮੋਹ ਆ ਕਿ ਮੇਰੇ ਘਰ ਪੋਤਾ ਹੋ ਜੇ, ਮੈਂ ਮੰਨਦੀ ਆ। ਚੱਲ ਤੂੰ ਮਨਾ ਕਰ ਦਿੰਦਾ, ਪਰ ਇੱਥੇ ਤੇ ਰਹਿੰਦਾ, ਸਾਡੇ ਕੋਲ ਤੇ ਰਹਿੰਦਾ।
ਤੇ ਮੈਂ ਮਨਾ ਤੇ ਕੀਤਾ ਵਾ, ਮੈਂ ਮਨਾ ਕੀਤਾ, ਮੰਮੀ ਕਹਿੰਦੀ ਵੀ ਘਰ ਹੀ ਛੱਡ ਕੇ ਚੱਲ ਜਾ, ਜਾ ਨਿਕਲ ਜਾ ਘਰੋਂ ਬਾਹਰ, ਜੇ ਮੇਰਾ ਆਖੇ ਨੀ ਲੱਗਣਾ ਤੇ।
ਹਾਏ ਹਾਏ, ਜ਼ਬਰਦਸਤੀ ਤੇ ਨਹੀਂ ਤੈਨੂੰ ਉਹਨੇ ਸਿਰੇ ਲਾ ਦੇਣੇ ਸੀ, ਤੂੰ ਤੇ ਘਰ ਹੀ ਛੱਡ ਕੇ ਚੱਲ ਗਿਆ, ਤੂੰ ਤੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਮੇਰੀ ਭੈਣ ਆਈ ਆ।
ਮੈਂ ਜਿਹੜੀ ਗੱਲ ਆ ਨਾ, ਮੈਂ ਮੰਮੀ ਦੇ ਅਗਾੜੀ ਜ਼ਿਆਦਾ ਬੈਠਾ ਨਹੀਂ, ਨਾ ਮੰਮੀ ਨਾਲ ਗੱਲ ਕੀਤੀ ਜ਼ਿਆਦਾ। ਮੰਮੀ ਨੇ ਕਿਹਾ ਤੂੰ ਘਰੋਂ ਬਾਹਰ ਨਿਕਲ ਜਾ, ਮੈਂ ਕਿਹਾ ਠੀਕ ਹੈ, ਮੈਂ ਘਰੋਂ ਬਾਹਰ ਨਿਕਲ ਜਾਣਾ।
ਚੱਲ ਐਵੇਂ ਨਾਰਾਜ਼ਗੀ ਵਾਲੀਆਂ ਗੱਲਾਂ ਨਹੀਂ ਕਰੀਦੀਆਂ, ਚੱਲ ਆ ਅੰਦਰ ਚੱਲੀਏ।
ਨਹੀਂ ਨਹੀਂ, ਮੈਂ ਘਰ ਨਹੀਂ ਰਹਿਣਾ, ਮੈਂ ਸਿਰਫ ਸਮਾਨ ਲੈਣ ਆਇਆ ਵਾਂ, ਸਮਾਨ ਖੜਨਾ ਆਪਣਾ ਬਸ, ਮੈਂ ਹੋਰ ਕੁਝ ਨਹੀਂ ਕਰਨਾ।
ਚੱਲ ਵੀਰ ਆ ਗਿਆ, ਐਵੇਂ ਨੀ ਗੁੱਸਾ ਨਾਰਾਜ਼ਗੀ ਕਰੀਦਾ।
ਭਿੜ ਲਿਆ ਹੋੜੇ ਮੇੜੇ, ਤੂੰ ਕਹਿੰਦੀ ਆ ਵੀਰ ਵੀਰ ਵੀਰ, ਵੇਖ ਲਾ ਕਿੱਦਾਂ ਤੈਨੂੰ ਅਣਕਣੇ ਦੇ ਮਣਕਣੇ ਦੇਣ ਡਿਆ ਵਾ।
ਮੰਮੀ ਬੱਸ ਕਰ, ਹੁਣ ਤੇ ਵੀਰ ਘਰ ਆਇਆ ਵਾ, ਹੁਣ ਵੀ ਤੇਰਾ ਇਰਾਦਾ ਵੀ ਬਾਹਰ ਨਿਕਲ ਜੇ।
ਤੇ ਨਿਕਲ ਜੇ ਫਿਰ।
ਮੈਂ ਰਹਿਣ ਮਾਤਾ ਵੈਸੇ ਵੀ ਨਹੀਂ ਆਇਆ, ਆਵੇ ਤੇਰੇ ਅਗਾੜੀ ਜੋੜੇ ਹੱਥ, ਮੈਂ ਗੱਲਬਾਤ ਨਹੀਂ ਕਰਨਾ, ਮੈਂ ਆਪਣਾ ਸਮਾਨ ਲੈਣ ਆਇਆ ਵਾਂ, ਸਮਾਨ ਲੈ ਕੇ ਤੇ ਮੈਂ ਚੱਲ ਜਾਣਾ ਵਾ।
ਕਾਕਾ ਅੰਗੜਾ ਉਤ ਤੇਰਾ ਉਨਾ ਹੀ ਰਿਹਾ ਫੇਰ ਵੀ, ਉਹ ਨਹੀਂ ਹਟਿਆ ਮਾਸਾ ਵੀ।
ਨਹੀਂ ਮਾਤਾ, ਮੇਰਾ ਨਹੀਂ ਰਹਿਣਾ, ਤੁਸੀਂ ਆਪਣਾ ਜੋ ਮਰਜ਼ੀ ਕਰੋ, ਮੈਂ ਸਮਾਨ ਲੈਣਾ, ਸਮਾਨ ਲੈ ਕੇ ਚੱਲ ਜਾਣਾ ਵਾ।
ਲੈ ਆ ਵੇਖ ਲਾ, ਤੂੰ ਵੀਰ ਵੀਰ ਕਰਦੀ ਆ।
ਮੰਮੀ ਆ ਤੇਰੇ ਮੰਮੀ ਮੈਂ ਤੇ ਵੀਰ ਵੀਰ ਕਰਨਾ, ਮੈਂ ਤੇ ਮਸਾਂ ਲਿਆ ਵਾ ਮੰਗ ਮੰਗ ਕੇ ਰੋ ਰੋ ਕੇ, ਆ ਤੇਰੇ ਅਗਾੜੀ ਹੱਥ ਜੋੜੇ, ਹੁਣ ਤੇ ਚੁੱਪ ਕਰ ਜਾ।
ਹੱਦ ਹੋ ਗਈ ਆ ਕੁੜੀ ਦੀ ਵੀ, ਵੇਖ ਲਾ ਉਹਦੀ ਬਾਣੀ ਬੋਲਣ ਲੱਗ ਪਈ।
ਸੈੱਟ ਤੇ ਗੁਰਮੀਤ ਦੇ ਆ ਪਏ ਆ ਦੋਵੇਂ। ਤੇ ਗੁਰਮੀਤ ਆਂਦੀ ਸੀ ਵੀ ਇੱਥੇ 10,000 ਰੁਪਈਆ ਪਿਆ ਸੀ। ਆ ਪਰਸ ਤੇ ਇਹੋ ਹੀ ਆ, ਇਹਦੇ ਵਿੱਚ ਇੱਥੇ ਹੀ ਪਿਆ ਸੀ ਆਂਦੀ। ਪੈਸੇ ਤੇ ਜੇ ਕੋਈ ਹੈ ਹੀ ਨਹੀਂ ਆ। ਇਹ ਆਂਦੀ ਸੀ ਪੈਸੇ ਪਏ ਇਹਦੇ ਵਿੱਚ। ਕਮਾਲ ਦੀ ਗੱਲ ਵਾ, ਇਹਦੇ ਵਿੱਚ ਨਹੀਂ ਕਿਤੇ ਰੱਖ ਛੱਡੇ ਕਿਤੇ? ਨਹੀਂ, ਇਹਦੇ ਵਿੱਚ ਨਹੀਂ ਹੈਗੇ। ਇਹ ਕਿੱਥੇ ਰੱਖੇ ਇਹਨੇ ਕਿਤੇ? ਸੈੱਟ ਤੇ ਆ ਪਏ ਦੋਵੇਂ ਇਹਦੇ। ਮੰਮੀ ਨੂੰ ਪੁੱਛਦਾ, ਰੁਕ ਜਾ ਇੱਕ ਮਿੰਟ।
ਮੇਰੇ ਕੀ ਲੱਭਣ ਡਿਆ ਵਾ? ਮੈਨੂੰ ਦੱਸ ਦੇ, ਮੈਂ ਤਾਂ ਲੱਭ ਦਿੰਨੀ ਆ।
ਕੀ ਲੱਭਣ ਡਿਆ ਹੁਣੇ? ਕੀ ਰਹਿ ਗਿਆ ਇਹਦਾ ਇੱਥੇ?
ਰਹਿ ਗਿਆ ਮੰਮੀ, ਹਾਲੇ ਇੱਥੇ ਮੇਰਾ ਸਾਰਾ ਕੁਝ ਹੀ ਰਹਿ ਗਿਆ ਵਾ। ਉਹਦੇ ਵਿੱਚ 10,000 ਰੁਪਈਆ ਪਿਆ ਸੀ, ਗੁਰਮੀਤ ਕਹਿੰਦੀ ਇਹਦੇ ਵਿੱਚ, ਤੇ ਉਹ ਕਿੱਥੇ ਗਿਆ ਵਾ?
ਮੈਂ ਖਰਚ ਲਿਆ, ਸੌਦਾ ਹੈ ਨਹੀਂ, ਮੈਂ ਸੌਦਾ ਲੈ ਆਂਦਾ।
ਮੰਮੀ, ਠੇਕਾ ਵੀ ਤੁਸੀਂ ਲੈ ਲਿਆ ਹੈ ਤੇ ਘਰ ਦੇ ਵੇਲੇ ਜਿਹੜੇ ਤਨਖਾਹ ਦੇ ਪੈਸੇ ਆਏ ਉਹ ਵੀ ਤੁਸੀਂ ਰੱਖ ਲਏ, ਸਾਰਾ ਕੁਝ ਤੁਸੀਂ ਰੱਖਣਾ, ਮੈਨੂੰ ਵੀ ਕੋਈ ਦੇਣਾ ਕਿ ਨਹੀਂ ਦੇਣਾ? ਤੁਹਾਡਾ ਕੀ ਇਰਾਦਾ, ਮੈਨੂੰ ਕੁਝ ਪਤਾ ਨਹੀਂ ਲੱਗਦਾ? ਮੈਨੂੰ ਸਾਰਾ ਪਤਾ ਲੱਗਾ ਵੀ ਠੇਕਾ ਤੁਸੀਂ ਲੈ ਲਿਆ ਟਾਈਮ ਸਿਰ ਹੀ।
ਗਿਆ ਤਾਂ ਬੜੀ ਠਿੰਗਣਾ ਸੀ, ਹੁਣ ਤੇਰੇ ਕੋਲ ਖਰਚੇ ਨੀ ਚੱਲੇ ਜਾਂਦੇ। ਇੱਥੇ ਹਾਂ ਤਾਂ ਸੌਖਾ ਹਾਂ ਨਾ, ਕਿੱਡੀ ਆਕੜ ਨਾਲ ਹੁੱਬ ਕੇ ਗਿਆ ਸੀ ਤੂੰ, ਲੱਗ ਗਿਆ ਨਾ ਪਤਾ ਤੈਨੂੰ?
ਤੇ ਮੰਮੀ, ਜਿਹੜੇ ਕੰਮ ਤੁਸੀਂ ਆ ਨਹੀਂ, ਮੈਂ ਉਹ ਕੰਮ ਨਹੀਂ ਕਰਨੇ ਕੋਈ ਵੀ।
ਚੱਲ ਵੀਰੇ, ਨਾ ਗੁੱਸਾ ਕਰ, ਉਹ ਬੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਘਰਾਂ ਦੇ ਵਿੱਚ। ਸ਼ਾਂਤੀ ਨਾਲ ਬਹਿ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਾ ਭੈਣ, ਮੈਂ ਚਾਹ ਚੂਹ ਨਹੀਂ ਕੁਛ ਵੀ ਪੀਣੀ, ਮੈਂ ਬਸ ਸਮਾਨ ਲੈਣ ਆਇਆ, ਆਪਣਾ ਸਮਾਨ ਲੈ ਕੇ ਤੇ ਮੈਂ ਚੱਲ ਚੱਲਿਆ ਵਾਂ। ਤੁਸੀਂ ਰਹੋ ਆਪਣੇ ਨਾਲ।
ਕਿਉਂ ਇਦਾਂ ਦੀਆਂ ਗੱਲਾਂ ਕਰਦਾ ਵਾ?
ਨਹੀਂ, ਰਹਿਣ ਦੇ ਇਹਨੂੰ। ਇੱਧਰ ਆ ਤੂੰ, ਜਾਂਦਾ ਤਾਂ ਜਾਣ ਦੇ।
ਭੈਣ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ।
ਮੰਮੀ ਜੇ ਚੱਲ ਗਿਆ ਤੇ ਮੁੜ ਕੇ ਫੇਰ ਮਸਾਂ ਤੇ ਆਇਆ ਵਾ।
ਉਹਨੇ ਪੜ੍ਹਾ ਕੇ ਘੱਲਿਆ ਵਾ, ਉਹਦੇ ਪੂਰਨੇ ਤੇ ਚੱਲਣ ਡਿਆ ਵਾ। ਤੂੰ ਜੋ ਮਰਜ਼ੀ ਮਿੰਨਤਾਂ ਕਰ, ਅਸੀਂ ਤਾਂ ਕੋਈ ਲੱਗਦੇ ਹੀ ਨਹੀਂ ਇਹਦੇ।
ਉਹ ਵੇਲਾ ਸਮਾਨ ਕੱਢਣ ਲੱਗ ਗਿਆ ਈ ਉਹ।
ਤੇ ਕੱਢ ਲੈਂਦੇ, ਲੈ ਜਾਂਦੇ ਜਿਹੜਾ ਸਮਾਨ ਖੜਦਾ।
ਹਾਏ ਰੱਬਾ, ਕਿੰਨੂੰ ਕਿੰਨੂੰ ਮੈਂ ਸਮਝਾਵਾਂ?
ਆ ਜਾ ਤੂੰ ਚੁੱਪ ਕਰਕੇ, ਐਵੇਂ ਖਿਜੀ ਜਾਨੀ ਤੂੰ।
ਠੰਡ ਪੈ ਗਈ ਤੁਹਾਡੇ ਕਲੇਜੇ 'ਚ।
ਮਾਵਾਂ ਲੋਕੀ ਏਦਾਂ ਕਹਿੰਦੀਆਂ ਵਾ?
ਮੰਮੀ, ਫਿਰ ਕਿੱਦਾਂ ਦੀ ਗੱਲਾਂ ਕਵਾਂ, ਦੱਸੋ ਪਹਿਲਾਂ ਮੈਨੂੰ। ਉਹ ਜੀ ਉਹ ਆਇਆ, ਤੈਨੂੰ ਰੋਕ ਲਾ।
ਕਿੱਦਾਂ ਰੋਕ ਲਾਂ? ਕਿੱਦਾਂ ਬੋਲਣ ਡਿਆ ਉਹ? ਉਹਨੇ ਆਣ ਕੇ ਸੱਤ ਸੱਤ ਕੀਤੀ ਵੀ ਮੇਰੀ ਮਾਂ ਵਾ।
ਮਾਤਾ, ਇਹ ਵੇਖਣਾ ਤਾਂ ਇਹ ਵੇਖ ਲੈਣ ਕੇ ਜਿਹੜੀਆਂ ਚੀਜ਼ਾਂ ਮੈਂ ਖਾਣ ਲੱਗਾ, ਬਸ ਮੈਂ ਖਾਲੀ ਆਪਣਾ ਸੈੱਟ ਦੇ, ਮੈਂ ਪੈਸੇ ਖੜਨ ਲੱਗਾ ਬਸ ਆਪਣੇ।
ਵੀਰੇ, ਨਾ ਜਾਈ ਹੁਣ, ਮੇਰੀ ਗੱਲ ਸੁਣ। ਨਾ ਜਾ ਮੇਰੇ ਵੀਰ।
ਨਹੀਂ ਭੈਣ, ਤੂੰ ਰਹਿਣ ਦੇ ਬਸ ਖਾਲੀ, ਹੁਣ ਮਾਤਾ ਨੂੰ ਰਹਿਣ ਦੇ ਆਪਣੇ ਇਕੱਲੇ ਘਰ ਦੇ ਵਿੱਚ।
ਕਿਸਮਤ ਹੀ ਸੜ ਗਈ। ਹਾਏ ਹਾਏ ਰੱਬਾ, ਕਿੱਦਾਂ ਦੀ ਕਿਸਮਤ ਮੇਰੀ ਲਿਖ ਦਿੱਤੀ ਆ। ਜਿੱਦਣ ਦੀ ਉਹ ਵਿਆਹ ਕੇ ਲੈ ਆਂਦੀ ਨਾ ਕਲੱਛਣੀ, ਉਹ ਲੈ ਕੇ ਬਹਿ ਗਈ। ਵੇਖ ਲਾ, ਮੇਰਾ ਪੁੱਤ ਵੀ ਘਰੋਂ ਚਲ ਗਿਆ, ਉਹਦੇ ਮਗਰ ਲੱਗ ਗਿਆ, ਮਾਂ ਦੀ ਨਹੀਂ ਉਹਨੇ ਵੀ ਸੁਣੀ।
ਮੰਮੀ, ਅੱਜ ਤੱਕ ਕਿਸੇ ਦੀ ਰਾਇ ਇੱਕ ਦੂਜੇ ਨਾਲ ਨਹੀਂ ਰਲੀ। ਉਹ ਹਰ ਕੋਈ ਆਂਦਾ ਵੀ ਮੇਰੀ ਚੱਲੇ, ਮੇਰੀ ਚੱਲੇ। ਅੱਜ ਤੂੰ ਰੋਕ ਲੈਂਦੀ ਨਾ, ਉਹਨੇ ਰੁਕ ਜਾਣਾ ਸੀ ਤੇ ਹੋ ਸਕਦਾ ਆਪਣੀ ਘਰ ਵਾਲੀ ਨੂੰ ਵੀ ਇੱਥੇ ਲੈ ਆਉਂਦਾ। ਜੇ ਨਹੀਂ ਵੀ ਲਿਆਉਣਾ ਤੇ ਨਾ ਆਉਂਦੇ।
ਬਲਜੀਤ, ਇਹੋ ਜਿਹੀ ਔਲਾਦ ਤੋਂ ਬਗੈਰ ਤਾਂ ਬੰਦਾ ਬੇਔਲਾਦਾ ਹੀ ਚੰਗਾ, ਜਿਹੋ ਜਿਹਾ ਇਹ ਆ। ਇੰਨਾ ਮਗਰ ਲੱਗਾ ਬੁੱਢੀ ਦੇ। ਤੂੰ ਮੇਰੇ 'ਚ ਹੀ ਕਸੂਰ ਕੱਢਦੀ, ਉਹ 'ਚ ਤੇ ਤੂੰ ਮਾਸਾ ਕਸੂਰ ਨਹੀਂ ਕੱਢਦੀ।
ਮੰਮੀ, ਮਸਾਂ ਮਸਾਂ ਘਰ ਦੇ ਵਿੱਚ ਖੁਸ਼ੀਆਂ ਆਈਆਂ ਸੀ, ਤੂੰ ਤੇ ਰੋਕਣੀਆਂ ਨਹੀਂ ਆਈਆਂ ਤੈਨੂੰ, ਤੈਨੂੰ ਤਾਂ ਫੜ ਕੇ ਰੱਖਣੀਆਂ ਨਹੀਂ ਆਈਆਂ।
ਆਹੋ, ਮੈਂ ਤੇ ਸ਼ਦੈਣ ਹਾਂ, ਮੈਨੂੰ ਤਾਂ ਤਾਂ ਹੀ ਨਹੀਂ ਪਤਾ ਲੱਗਾ।
Gurmeet.
ਹਾਂਜੀ।
ਕੀ ਕਰਨ ਡਈ ਆ?
ਕੁਛ ਨੀ, ਕੁੜੀ ਨੇ ਸਕੂਲੇ ਜਾਣਾ ਸਵੇਰੇ।
ਹਾਂ।
ਤੇ ਚਾਰ ਕੁ ਬੂਟੇ ਭਿੰਡੀਆਂ ਦੇ ਬੜੇ ਸੋਹਣੇ ਲੱਗੇ, ਮੈਂ ਕਿਹਾ ਕੁਲੀਆਂ ਕੁਲੀਆਂ ਤੋੜ ਕੇ ਰੱਖਣੀ ਆ।
ਮੈਂ ਤਾਂ ਸਾਰੇ ਘਰ ਤੈਨੂੰ ਲੱਭਦਾ ਆਇਆ ਵਾਂ। ਮੇਰੀ ਸੁਣ ਗੱਲ, ਚੱਲ ਕੇ ਮੈਨੂੰ ਸੋਨਾ ਦੇ ਤੇ ਇਸ ਟਾਈਮ ਤੇ ਰੇਟ ਵੀ ਵਾਹਵਾ ਤਾਂ ਹੈਗਾ ਤੇ ਮੈਂ ਵੇਚ ਕੇ ਆ ਕੇ ਤੇ ਉਹਨੂੰ ਮੈਂ ਪੈਸੇ ਪੂਸੇ ਲੈ ਕੇ ਆਵਾਂ ਜਾ ਕੇ। ਤੈਨੂੰ ਪਤਾ ਵਾ ਘਰ ਆਪਾਂ ਨੂੰ ਸਾਰਾ 3 ਲੱਖ ਚ ਮਿਲਣ ਦਿਆ ਵਾ ਤੇ ਜੇ ਇੰਨਾ ਸਸਤਾ ਘਰ ਕੋਈ ਵੇਖ ਕੇ ਹੋਰ ਕਿਸੇ ਨੇ ਖਰੀਦ ਲਿਆ ਤੇ ਮੁੜ ਕੇ ਆਪਾਂ ਕਰਾਂਗੇ ਦੱਸ ਨੂੰ ਪਹਿਲਾਂ।
ਨਹੀਂ, ਗੱਲ ਤੇ ਤੁਹਾਡੀ ਸਹੀ ਹੈਗੀ ਆ ਵੀ ਇੰਨਾ ਸਸਤਾ ਘਰ ਕਿੱਥੇ ਮਿਲਣਾ ਵਾ।
ਆਹੋ।
ਮੈਂ ਕਹਿੰਨੀ ਆ ਵੀ ਆਹ ਘਰ ਕਮ ਸੇ ਕਮ ਹੀ ਉਤਰਾ ਹੀ 10-12 ਲੱਖ ਦਾ ਘਰ ਆ।
ਆਹੋ।
ਤੇ 3 ਲੱਖ ਚ ਬਾਹਲਾ ਹੀ ਸਸਤਾ ਵਾ। ਤੇ ਚੱਲ ਵੇਖ ਲਓ, ਤੁਹਾਡੀ ਮਰਜ਼ੀ ਆ।
ਮੈਂ ਵੀ ਤਾਂ ਹੀ ਕਰਕੇ ਉਹਨੂੰ ਹਾਂ ਕਰਤੀ, ਕੋਈ ਗੱਲ ਨਹੀਂ ਆ। 3 ਲੱਖ ਦੇ ਵਿੱਚ ਤਾਂ ਅੱਜਕੱਲ ਪਲਾਟ ਨਹੀਂ ਮਿਲਦਾ, ਇਹ ਤੇ ਫਿਰ ਆਪਾਂ ਨੂੰ ਬਣਿਆ ਬਣਾਇਆ ਘਰ ਮਿਲਣ ਦਿਆ। 3 ਲੱਖ ਦੇ ਵਿੱਚ ਦੀਆਂ ਸਾਰੀਆਂ ਇੱਟਾਂ ਹੀ ਸਮਝ ਲੈ, ਇੰਨੀਆਂ ਇੱਟਾਂ ਹੀ ਆ ਇਹਦੀਆਂ, ਪਲਾਟ ਤੇ ਫ੍ਰੀ ਫੜਦਾ ਹੀ ਆ।
ਆਹੋ, ਸਸਤਾ ਮਿਲ ਰਿਹਾ, ਹੋਰ ਕੋਈ ਹੱਥ ਮਾਰ ਜੂਗਾ, ਫਿਰ ਵੇਂਦੇ ਰਵਾਂਗੇ ਕਿਰਾਏ ਤੇ ਕਿੰਨਾ ਚਿਰ ਧੱਕੇ ਖਾਣੇ ਆ।
ਉਹੀ ਤੇ ਮੈਂ ਕਹਿਣ ਦਿਆਂ, ਮੈਂ ਤਾਂ ਹੀ ਕਰਕੇ ਵੀ ਕਿਸੇ ਨੂੰ ਹੋਰ ਕਿਸੇ ਨੂੰ ਪਤਾ ਲੱਗ ਗਿਆ ਤਾਂ ਉਹਨੇ ਫਟਾਫਟ ਲੈ ਲੈਣਾ ਵਾ ਤੇ ਮੁੜ ਕੇ ਫਿਰ ਆਪਾਂ ਇਹ ਕਿਰਾਏ ਤੋਂ ਵੀ ਜਾਂਦਾ ਰਹਾਂਗੇ, ਕਿਰਾਇਆ ਘੱਟ ਵਾ ਆਪਣਾ ਨਾਲੇ।
ਹੋਰ ਕੀ। ਹੋਰ ਕੀ ਆ, ਉਹੀ ਮੈਨੂੰ ਆਉਂਦੀ ਆ ਵੀ ਪਤਾ ਨਹੀਂ ਘਰ ਆਪਾਂ ਦੁਬਾਰਾ ਜਾਣਾ ਕਿ ਨਹੀਂ ਜਾਣਾ। ਚੱਲ ਆਪਣਾ ਘਰ ਹੋਊਗਾ, ਸਕੂਨ ਨਾਲ ਆਪਾਂ ਬਹਿ ਤਾਂ ਸਕਦੇ ਆ ਆਪਣੇ ਘਰ 'ਚ।
ਆਹੋ, ਉਹ ਤੇ ਗੱਲ ਸਹੀ ਆ।
ਹੈਂ, ਤੇ ਕਿਰਾਏ ਤੇ ਧੱਕੇ ਖਾਣੇ ਕਿਤੇ ਮੈਂ ਨਹੀਂ ਆ, ਛੋਟੀ ਜਿਹੀ ਗੱਲ ਆ।
ਆਹ ਸੌਖਾ ਹੀ ਆ ਕਿਤੇ, ਕਦੀ ਕਿਤੇ ਸਮਾਨ ਚੁੱਕਦੇ, ਕਦੀ ਕਿਤੇ ਚੁੱਕ।
ਹਾਂ। ਆਹੋ, ਤੇ ਚੱਲ ਕੋਈ ਨਹੀਂ, ਲਿਆ ਕੇ ਦਿੰਨੀ ਆ ਸੋਨਾ ਤੁਹਾਨੂੰ ਮੈਂ। ਸੋਨਾ ਤੇ ਵਾਹਵਾ ਹੀ ਆ, ਭਾਰਾ ਵਾ ਸੈੱਟ ਮੇਰਾ। ਤੇ ਪੈਸੇ
ਆਹੋ ਹੈ ਤੇ ਹੈਗਾ ਵਾ, ਕੋਈ ਨਹੀਂ ਆ, ਚੱਲ ਜਾਣਾ ਕੰਮ ਬਥੇਰਾ, ਉਹਨੇ ਨਹੀਂ ਸਰ ਜਾਣਾ ਮੇਰੇ ਹਿਸਾਬ ਨਾਲ।
ਸਰ ਜਾਣਾ, ਪੈਸੇ ਵੱਧ ਜਾਣੇ ਆ, ਤੁਸੀਂ ਤਲਾ ਕੇ ਤੇ ਵੇਖਿਓ ਦਿਓ। ਤੇ ਮੈਂ ਕਹਿੰਨੀ ਪੈਸੇ ਵੱਧ ਜਾਣ ਤੇ ਚੱਲ ਆਪਣਾ ਕਾਰੋਬਾਰ ਨਾਲ ਤੁਰ ਪੂ। ਉਧਰੋਂ ਤੁਸੀਂ ਜਾਂਦੇ ਜੇ ਤੇ ਮੈਂ ਘਰ ਛੋਟੀ ਮੋਟੀ ਬੁਟੀਕ ਖੋਲ ਲੂੰਗੀ, ਨਹੀਂ ਤੇ ਨਿੱਕੀ ਜਿਹੀ ਦੁਕਾਨ ਪਾ ਲਈਏ।
ਉਹ ਬੁਟੀਕ ਬਾਅਦ ਚ ਵੇਖ ਲਾਂਗੇ, ਕੋਈ ਗੱਲ ਨਹੀਂ ਆ, ਹਾਲ ਦੀ ਘੜੀ ਤੇ ਠੀਕ ਨਹੀਂ ਹੈਗੀ, ਪਹਿਲਾਂ ਤੂੰ ਆਪਣੀ ਹਾਲਤ ਵੇਖ, ਜਦੋਂ ਠੀਕ ਹੋ ਜਾਏਂਗੀ ਨਾ ਫਿਰ ਵੇਖ ਲਾਂਗੇ ਬਾਅਦ ਦੀ ਗੱਲ।
ਉਹ ਕੋਈ ਨਹੀਂ, ਏਦਾਂ ਕੰਮ ਧੰਦੇ ਤੇ ਚੱਲਦੇ ਹੀ ਰਹਿੰਦੇ ਆ, ਫਿਰ ਕੀ ਆ।
ਨਹੀਂ ਉਹ ਤੇ ਹੈਗਾ ਵਾ, ਚੱਲ ਕੋਈ ਗੱਲ ਨਹੀਂ, ਬੁਟੀਕ ਬਾਅਦ ਚ ਵੇਖ ਲਾਂਗੇ ਨਾ, ਜਦੋਂ ਆਪਣਾ ਕੰਮ ਚੱਲ ਜੂਗਾ ਤੇ ਫਿਰ ਵੇਖ ਲਾਂਗੇ ਬੁਟੀਕ ਦਾ ਜਿਹੜਾ ਕੰਮ ਕਰਨਾ ਹੋਊਗਾ। ਤੂੰ ਜਾ, ਜਾ ਕੇ ਮੈਨੂੰ ਸੋਨਾ ਲਿਆ ਕੇ ਦੇ ਤੇ ਮੈਂ ਜਾਵਾਂ।
ਆਹੋ, ਇਹ ਵੀ ਤੁਹਾਡੀ ਗੱਲ ਸਹੀ ਆ, ਮੇਰੇ ਤੇ ਦਿਮਾਗ 'ਚ ਹੀ ਨਹੀਂ ਆਈ ਵੀ ਆਹ ਆਪਾਂ ਨੂੰ ਪੈਸੇ ਚਾਹੀਦੇ ਆ ਗਾਂਹ ਵੀ ਕੰਮ ਕਾਰ ਵਾਸਤੇ, ਤੇ ਇੰਨੇ ਪੈਸੇ ਥੋੜਾ ਇੱਕਦਮ ਆ ਚੱਲੇ ਆ।
ਉਹੀ ਤੇ ਮੈਂ ਤੈਨੂੰ ਕਹਿਣ ਦਿਆਂ, ਤੇਰੇ ਤੇ ਦਿਮਾਗ 'ਚ ਨਹੀਂ ਕੁਛ ਪੈਂਦਾ, ਮੈਨੂੰ ਸਾਰਾ ਕੁਝ ਰਹਿੰਦਾ ਨਾ ਧਿਆਨ।
ਹਸਪੀਟਲਾਂ ਆਹੋ, ਹਸਪੀਟਲਾਂ 'ਚ ਕਿਹੜਾ ਜਾਣਾ ਸੌਖਾ ਹੀ ਆ, ਕਿੰਨੇ ਕਿੰਨੇ ਤੇ ਪੈਸੇ ਲੱਗ।
ਸੌਖਾ ਹੀ ਆ ਕਿਤੇ, ਅਗਲੇ ਨੇ ਮੂੰਹ ਅੱਡੇ ਹੁੰਦੇ ਉੱਥੇ ਵੀ, ਇਹਨਾਂ ਨੇ ਲਿਆਓ ਪੈਸੇ, ਇੰਨੇ ਲਿਆ ਕੇ ਦਿਓ।
ਹੋਰ ਕੀ, ਤੇ ਹੁਣੇ ਹੀ ਦਵਾਂ ਕੱਢ ਕੇ ਮੈਂ?
ਹਾਂ ਚੱਲ ਕੇ ਦੇ ਕੱਢ ਕੇ, ਟਾਈਮ ਕਿਹੜਾ ਪਤਾ ਸਾਨੂੰ, ਪਹਿਲਾਂ ਮੈਂ ਜਾ ਕੇ ਤੇ ਸੁਨਿਆਰੇ ਨਾਲ ਗੱਲਬਾਤ ਕਰਕੇ ਤੇ ਉਹਦੇ ਕੋਲ ਪੈਸੇ ਲੈ ਕੇ ਆਵਾਂ ਜਾ ਕੇ ਮੈਂ।
ਚਲੋ ਕੋਈ ਨਹੀਂ, ਦੇਨੀ ਆ ਮੈਂ, ਆ ਜਾਓ ਤੁਸੀਂ, ਕੱਢਦੀ ਹੁਣੇ ਹੀ।
ਆਹੋ ਚੱਲ ਆ।
ਬਲਜੀਤ, ਸੀਪ ਕੇ ਗਿਆ ਵਾ ਕਮੀਜ਼?
ਆਹੋ ਮੰਮੀ, ਸੀਪ ਗਿਆ ਵਾ।
ਹੋ ਗਈ ਤਰਪਾਈ ਤਰਪੂਈ?
ਨਾ, ਬਾਤ ਤਰਪਾਈ ਕਰਨ ਲੱਗੀ, ਨਾਲੇ ਬਾਹਾਂ ਲੱਗਣ ਵਾਲੀਆਂ, ਹੁਣ ਬੱਤੀ ਬੰਦ ਹੋ ਗਈ, ਉਹ ਬਲਬ ਨਹੀਂ ਜਗਣਾ।
ਅੱਛਾ।
ਤੇ ਉਹ ਮੈਂ ਕਿਹਾ ਬੱਤੀ ਆਊਗੀ ਨਾ ਫਿਰ ਬਾਹਾਂ ਲਾਉਂਗੀ ਤੇ ਉਹਨਾਂ ਚ ਤਰਪਾਈ ਕਰ ਲੈਣੀ ਆ।
ਆਹੋ ਚੱਲ ਕਰ ਲੈ।
ਹਾਂ ਮੰਮੀ, ਆਹ ਲਿਫਾਫਾ, ਤੇ ਨਾਲੇ ਤੁਸੀਂ ਕਿੱਧਰ ਤਿਆਰੀ ਕੀਤੀ ਆ?
ਹਾਂ।
ਨਵੇਂ ਕੱਪੜੇ ਪਾਏ ਆ।
ਮੈਂ ਨਾ ਮਨੀ ਵੱਲ ਚੱਲੀ ਆ।
ਇਹ ਕਿੱਦਾਂ ਦਾ ਮੰਮੀ ਹਿਸਾਬ ਹੋਇਆ? ਮੈਨੂੰ ਘਰ ਛੱਡ ਕੇ ਤੇ ਤੁਸੀਂ ਮਨੀ ਵੱਲ ਚੱਲੇ ਆ? ਤੇ ਇਦਾਂ ਮੈਨੂੰ ਕਰ ਦਿੰਦੇ ਹਾਂ, ਰਘਬੀਰ ਆਇਆ ਸੀ ਤੇ ਮੈਂ ਉਹਦੇ ਨਾਲ ਹੀ ਚੱਲ ਜਾਂਦੀ ਆ, ਮੈਂ ਇਕੱਲੀ ਕਿੱਦਾਂ ਰਹਿ ਲੂੰਗੀ ਭਲਾ?
ਮੈਂ ਵੀ ਤੇ ਤੇਰਾ ਹੀ ਫਾਇਦਾ ਸੋਚਿਆ ਵੀ ਚੱਲ ਘਰ ਆਈ ਆ, ਮੈਨੂੰ ਬੂਹੇ ਜਿੰਦੇ ਨਾ ਮਾਰਨੇ ਪੈਣਗੇ ਤੇ ਚੱਲ ਤੂੰ ਘਰ ਦੀ ਰਾਖੀ ਕਰੇਂਗੀ, ਨਾਲੇ ਘਰ ਹੋਏਂਗੀ, ਮੈਨੂੰ ਫਿਕਰ ਨਾ ਹੋਊਗਾ। ਤਾਂ ਹੀ ਤੇ ਮੈਂ ਚੱਲੀ ਆ। ਮੈਂ ਕਿਹੜਾ ਉੱਥੇ ਬੈਠੀ ਰਹਿਣਾ, 2-4 ਦਿਨ ਦੀ ਤੇ ਗੱਲ ਵਾ। ਨਾਲੇ ਰਹੀ ਗੱਲ ਤੂੰ ਆਂਦੀ ਵੀ ਮਨੀ ਕੋ ਕਿੱਦਾਂ ਚੱਲੀ ਆ, ਹਰ ਵੇਲੇ ਤੇ ਵੀਰ ਵੀਰ ਕਰਦੀ ਰਹਿੰਦੀ, ਤੇ ਮੈਂ ਤੇਰੇ ਵੀਰ ਨੂੰ ਮਨਾ ਕੇ ਲੈ ਹੀ ਆਵਾਂ।
ਮੰਮੀ, ਜੇ ਵੀਰ ਨੂੰ ਲੈਣ ਜਾਏਂਗੀ ਨਾ ਤੇ ਵੀਰ ਇਕੱਲੇ ਨੇ ਨਹੀਂ ਆਉਣਾ, ਭਰਜਾਈ ਵੀ ਨਾਲੇ ਹੀ ਆਊਗੀ।
ਉਹ ਤਾਂ ਚੱਲ ਬਾਅਦ ਚ ਦੀ ਗੱਲ ਵਾ, ਹਜੇ ਮੈਂ ਮਨੀ ਨੂੰ ਤੇ ਲਿਆਉਂਦੀ ਆ ਨਾ ਪਹਿਲਾਂ।
ਐਵੇਂ ਕਿੱਦਾਂ? ਉਹਨੇ ਚਾਰ ਲਾਵਾਂ ਲਈਆਂ, ਉਹਨੇ ਕਦੀ ਖਹਿੜਾ ਨਹੀਂ ਉਹਦਾ ਛੱਡਣਾ। ਮੰਮੀ, ਜਿਹੜੀਆਂ ਤੂੰ ਸਕੀਮਾਂ ਲਾਉਣੀ ਫਿਰਦੀ ਆ ਨਾ, ਉਹ ਸਕੀਮਾਂ ਅੱਜ ਕੱਲ ਦੀਆਂ ਕੁੜੀਆਂ ਚੱਲਣ ਨਹੀਂ ਦਿੰਦੀਆਂ ਹੁੰਦੀਆਂ।
ਐਵੇਂ ਨਹੀਂ ਚੱਲਣ ਦਿੰਦੀਆਂ? ਇਹ ਕਿੱਦਾਂ ਦੀ ਤੂੰ ਗੱਲ ਕਰਨ ਡਈ?
ਨਹੀਂ, ਜਿਹੜੀ ਨਾਲ ਹੀ ਚੱਲ ਗਈ ਆ ਲੈ ਕੇ ਉਹਨੂੰ, ਉਹ ਅਗਲਾ ਤੇਰੀ ਇੱਕ ਵੀ ਨਾ ਸੁਣੀ ਤੇ ਉਹਦੇ ਮਗਰ ਚੱਲ ਗਿਆ ਉਹਦਾ ਪੱਲੂ ਫੜ ਕੇ, ਉਹ ਅਗਲਾ ਛੱਡ ਕੇ ਆਉਂਦਾ ਉਹਨੂੰ?
ਤੇ ਜਦੋਂ ਮੈਂ ਕਹੂੰਗੀ ਵੀ ਤੇਰੀ ਭੈਣ ਯਾਦ ਕਰਨ ਡਈ ਆ, ਤਾਂ ਆਪੇ ਉਹਨੇ ਆ ਜਾਣਾ। ਜੇ ਉਹਨੂੰ ਉਹ ਗੱਲ ਭੈਣ ਦੀ ਮਾਸਾ ਖਿੱਚ ਨਾ ਪਊਗੀ।
ਮੰਮੀ, ਭੈਣਾਂ ਭੂਣਾਂ ਦੀ ਖਿੱਚ ਬਾਅਦ ਚ ਹਟ ਜਾਂਦੀ ਆ। ਉਹ ਭੈਣਾਂ ਹੀ ਆ ਮਰ ਮਰ ਜਾਂਦੀਆਂ ਵੀਰਾਂ ਤੋਂ। ਉਹ ਆਖ ਦਿੰਦੀਆਂ ਵੀ ਸਾਡਾ ਵੀਰ ਨਾ ਦਿਖੇ। ਉਹ ਇੱਕ ਵਾਰੀ ਰੱਖੜੀ ਤੇ ਨਾ ਨਾ ਸੱਦਣ, ਫੇਰ ਵੀ ਆਖ ਦਿੰਦੀਆਂ ਵੀ ਸਾਡੇ ਭਰਾ ਰਾਜੀ ਬਾਜੀ ਰਹਿਣ। ਤੇ ਸੱਦਣ ਤੇ ਉਹ ਸੱਤ ਵਚਨ, ਜੇ ਨਾ ਸੱਦਣ ਤੇ ਤਾਂ ਵੀ ਠੀਕ ਵਾ। ਤੇ ਭਰਾ ਨਹੀਂ ਇੰਨੀ ਖਿੱਚ ਕਰਦੇ ਭੈਣਾਂ ਦੇ। ਜੇ ਕਿਤੇ ਭੈਣਾਂ ਯਾਦ ਵੀ ਕਰ ਲੈਣ ਨਾ, ਆਖਣ ਨਾ ਵੀ ਆ ਜਾ ਵੀਰਾ ਮੈਨੂੰ ਮਿਲ ਜਾ, ਕੋਈ ਨਹੀਂ ਆਉਂਗਾ ਆਉਂਗਾ ਕਰਕੇ ਸਾਲ ਲੰਘਾ ਦਿੰਦੇ ਹੁੰਦੇ ਆ।
ਨਹੀਂ, ਏਦਾਂ ਦਾ ਨੀਗਾ ਮਨੀ। ਮੈਂ ਜੇ ਇਹਨੂੰ ਕਹੂੰਗੀ ਨਾ ਵੀ ਤੈਨੂੰ ਬਲਜੀਤ ਯਾਦ ਕਰਨ ਡਈ ਆ, ਤੇ ਵੇਖੀ ਉਹਨੇ ਦੌੜਾ ਆ ਜਾਣਾ, ਮੇਰੇ ਨਾਲ ਹੀ ਆ ਜਾਣਾ। ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ ਤੇ ਮੈਨੂੰ ਜਾਣ ਦੇ, ਕਿਉਂਕਿ ਮੈਂ ਜਾਵਾਂ ਤੇ ਮੈਂ 2-4 ਦਿਨ ਜੇ ਮੇਰੇ ਲੱਗ ਜਾਣਗੇ, ਤੇ ਘਰ ਦਾ ਧਿਆਨ ਰੱਖੀਂ ਹੁਣ।
ਮੰਮੀ, ਏਦਾਂ ਨਹੀਂ ਹੁੰਦਾ, 2-4 ਦਿਨ ਹਾਏ ਕੁੜਮਾਂ ਦੇ ਬਹਿ ਕੇ ਖਾਣੀਆਂ ਈ ਓ।
ਕੁੜਮਾਂ ਦੇ ਥੋੜੀ ਹੋ ਗਿਆ ਹੋਣਾ।
ਠੀਕ ਆ, ਆਹ ਜਿਹੜੇ ਕੱਪੜੇ ਨਾ ਇੱਥੇ ਛੱਡ ਕੇ ਜਾ ਤੇ ਸ਼ਾਮਾਂ ਨੂੰ ਲੈ ਕੇ ਵਾਪਸ ਆ ਜੀਂ।
ਨਹੀਂ ਗਿਆ ਕਿਤੇ, ਉਹ ਕੰਮ ਧੰਦੇ ਗਿਆ ਹੋਊਗਾ। ਤੂੰ ਇਹ ਕਿੱਦਾਂ ਦੀਆਂ ਗੱਲਾਂ ਕਰਦੀ? ਉਹ ਘਰ ਵਾ ਜਿੱਥੇ ਅੱਗੇ ਰਹਿੰਦੀ ਰਹੀ ਆ, ਉਦੋਂ ਤੂੰ ਪਰਵਾਹ ਨਹੀਂ ਕਰਦੀ ਰਹੀ।
ਤੇ ਮੰਮੀ, ਉਹ ਕੁੜਮਾਂ ਦੇ ਗਏ ਹੋਣੇ, ਹੋਰ ਉਹ ਕਿੱਥੇ ਗਏ ਹੋਣੇ?
ਕਿੱਥੇ ਕੁੜਮਾਂ ਦੇ ਗਏ ਹੋਣੇ ਆ ਉਹ? ਮੈਂ ਏਦਾਂ ਕਰਦੀ ਆ ਤੇ ਉੱਥੇ ਜਾਂਦੀ ਜਿੱਥੇ ਕੰਮ ਤੇ ਲੱਗਾ ਉਹ, ਇਹਦੇ ਦੋਸਤਾਂ ਨੂੰ ਪੁੱਛਦੀ ਆ ਵੀ ਕਿੱਥੇ ਰਹਿੰਦਾ ਵਾ, ਫੇਰ ਪੱਕਾ ਪਤਾ ਲੱਗਣਾ ਵਾ। ਤੇ ਨਾਲੇ ਜੇ ਉਹ ਸਹੁਰੇ ਗਿਆ ਹੁੰਦਾ ਤੇ ਉਹਦੀ ਤੇ ਸੱਸ ਨੇ ਝੱਟ ਫੋਨ ਕਰ ਦੇਣਾ ਵੀ ਭੈਣ ਜੀ ਕੀ ਗੱਲ ਹੋਈ ਆ, ਫੋਨ ਤੋਂ ਉੱਥੋਂ ਕੋਈ ਆਇਆ ਗਿਆ ਨਹੀਂਗਾ।
ਮੰਮੀ, ਹੁਣ ਕਿੱਧਰ ਦਾ ਤੈਨੂੰ ਹੇਜ ਜਾਗ ਗਿਆ? ਪਹਿਲਾਂ ਮੈਨੂੰ ਇਹ ਦੱਸ। ਮੇਰਾ ਤੇ ਭਰਾ ਸੀ, ਮੈਂ ਤੇ ਰੋਂਦੀ ਫਿਰਦੀ ਹਾਂ ਉਦਣ ਵੀ ਨਾ ਮੰਮੀ ਜਾ ਲੈਣ ਦੇ, ਨਾ ਜਾਣ ਦੇ, ਤੇ ਤੂੰ ਮੈਨੂੰ ਉਦਣ ਰੋਕ ਕੇ ਤੇ ਮੇਰਾ ਵੀ ਕੰਮ ਖਰਾਬ ਕੀਤਾ, ਨਾਲੇ ਮੈਨੂੰ ਇੱਥੇ ਬਿਠਾ ਲਿਆ, ਨਾਲੇ ਉਹਨੂੰ ਘਰੋਂ ਕੱਢਿਆ।
ਨਹੀਂ ਤੈਨੂੰ ਬਹਾਲ ਲਿਆ, ਤੂੰ ਘਰ ਹੀ ਜਾਣਾ ਵਾ, ਕਿਉਂ ਕਾਹਲੀ ਪਈ ਆ?
ਮੰਮੀ, ਘਰ ਖਰਾਬ ਹੋਣ ਡਿਆ ਦੋਵਾਂ ਜਾਣਿਆਂ ਦਾ।
ਹੋਣ ਡਿਆ ਖਰਾਬ ਆ, 100 ਚੀਜ਼ ਤੈਨੂੰ ਲੈ ਕੇ ਦਿੱਤੀ ਆ, ਗਹਿਣਾ ਗੱਟਾ ਤੈਨੂੰ ਬਣਾਤਾ, ਅਲਮਾਰੀ ਤੈਨੂੰ ਲੈਤੀ, ਸਕੂਟਰੀ ਤੈਨੂੰ ਲੈਤੀ।
ਮੰਮੀ, ਉਹ ਅਹਿਸਾਨ ਦੀ ਨਹੀਂ ਲੈ ਕੇ ਦਿੱਤੀ, ਮੇਰਾ ਹੱਕ ਬਣਦਾ ਸੀ। ਨਾਲੇ ਜਿਸ ਤਰ੍ਹਾਂ ਤੁਸੀਂ ਮੈਨੂੰ ਉਹ ਘਰ ਬੂਝੜ ਜਿਹਾ ਲੱਭ ਦਿੱਤਾ ਨਾ, ਉਸ ਤਰ੍ਹਾਂ ਫਿਰ ਤੁਹਾਨੂੰ ਦੇਣਾ ਹੀ ਪੈਣਾ। ਜੇ ਮੈਨੂੰ ਵਸਾਉਣਾ ਨਹੀਂ ਉੱਥੇ ਫਿਰ ਤੇ ਫਿਰ ਮੈਂ ਜਾਂ ਫਿਰ ਦੋਹਰੇ ਵਿਆਹ ਕਰਨਾ ਪੈਣਾ ਈ।
ਅੱਛਾ, ਦੋਹਰੇ ਵਿਆਹ ਤਾਂ ਮੈਂ ਕਦੀ ਵੀ ਨਹੀਂ ਕਰਦੀ, ਜੋ ਮਰਜ਼ੀ ਹੋ ਜਾਵੇ, ਵਸਾਊਂਗੀ ਤੇ ਤੈਨੂੰ ਉੱਥੇ ਹੀ।
ਹਾਂ, ਤੇ ਉੱਥੇ ਮੈਂ ਕਿਹੜੀ ਕਹਿਣ ਡਈ ਵੀ ਮੇਰਾ ਘਰ, ਹੁਣ ਜਿਹੜਾ ਇੰਨਾ ਸਮਾਨ ਲੈ ਕੇ ਦਿੱਤਾ ਨਾ, ਉਹਦੇ ਮਿਹਣੇ ਨਾਲ ਸਾਰੀ ਉਮਰ ਮਾਰਦੀ ਰਿਹਾ ਕਰੀ। ਉਹ ਨਾ ਹੋਵੇ ਤੇਰੀ ਮੂੰਹ ਚੋਂ ਉਹ ਮੇਰੀ ਦਰਾਣੀ ਸਾਹਮਣੇ ਇਸ ਤਰ੍ਹਾਂ ਨਿਕਲ ਜੇ।
ਐਵੇਂ ਨਿਕਲ ਜੇ, ਮੈਂ ਤਾਂ ਤੇਰੇ ਨਾਲ ਹੀ ਗੱਲ ਕਰਨ ਡਈ ਵੀ ਚਲੋ ਜੇ ਹੁਣ ਤੂੰ ਰਹੀ ਆ 10 ਦਿਨ ਮਹੀਨਾ ਤੇ ਮੈਂ ਚੀਜ਼ ਵੀ ਤੇ ਤੈਨੂੰ 100 ਲੈ ਕੇ ਦਿੱਤੀ। ਉੱਥੇ ਹੁਣ ਮੈਨੂੰ ਕੀ ਪਤਾ ਤੇਰੇ ਕੋਲ ਕਿਹੜੀ ਚੀਜ਼ ਹੈਗੀ ਤੇ ਕਿਹੜੀ ਨਹੀਂ ਹੈਗੀ।
ਨਾ ਭੁਲੇਖਾ ਭਲਾ ਤੈਨੂੰ, ਤੂੰ ਭਲਾ ਜਾਂਦੀ ਨਹੀਂ ਤੇ ਉੱਥੇ ਤੇ ਆਪ ਵੀ ਨੱਕੋਂ ਮੂੰਹੋਂ ਝੁੱਲ ਕੇ ਤੇ ਉਸੇ ਵੇਲੇ ਆ ਜਾਨੀ ਹੈ। ਨੀ ਤੁਹਾਡੇ ਘਰ ਤੇ ਏਸੀ ਨਹੀਂ ਹੈਗਾ, ਤੁਹਾਡੇ ਘਰ ਤੇ ਫਲਾਣ ਨਹੀਂ ਹੈਗਾ, ਢੀਂਗ ਨਹੀਂ ਹੈਗਾ, ਉੱਥੇ ਤੇਰਾ ਜੀ ਨਹੀਂ ਲੱਗਦਾ ਸੀ।
ਚੱਲ ਬਲਜੀਤ ਛੱਡ, ਐਵੇਂ ਨਹੀਂ ਲੜਨਾ ਸੀ ਮਾਵਾਂ ਧੀਆਂ ਨੇ, ਏਦਾਂ ਨਹੀਂ ਕਰਨਾ। ਮੈਨੂੰ ਦੇ ਲਫਾਫਾ ਤੇ ਮੈਂ ਜਾਵਾਂ।
ਮੰਮੀ।
ਹਾਂ।
2 ਦਿਨ ਕੀ ਕਰਨਾ ਤੂੰ?
ਨਹੀਂ, ਕੁਛ ਨਹੀਂ ਹੁੰਦਾ, ਜੇ 2 ਦਿਨ ਲੱਗਣਗੇ ਜਾਂ ਇੱਕ ਦਿਨ ਲੱਗੂਗਾ, ਜਿੰਨਾ ਵੀ ਟਾਈਮ ਲੱਗੂਗਾ ਮੈਂ ਲਾ ਕੇ ਆਉਣਾ ਵਾ। ਤੇ ਤੂੰ ਚੁੱਪ ਕਰਕੇ ਘਰੇ ਰਹੀਂ, ਬੂਹੇ ਬਾਵੇ ਮਾਰ ਲਿਆ ਕਰੀ, ਧਿਆਨ ਨਾਲ ਰਹੀਂ।
ਮੈਨੂੰ ਭਾਵੇਂ ਇੱਥੇ ਭੂਤ ਪ੍ਰੇਤ ਚੰਬੜ ਜਾਣ।
ਹਾਏ ਹਾਏ, ਕਿਹੜੇ ਭੂਤ ਪ੍ਰੇਤ ਵਾ? ਅੱਗੇ ਤੇ ਕਦੀ ਇੰਨੇ ਚਿਰ ਦੇ ਚੰਬੜੇ ਨਹੀਂ ਗੇ। ਆਰਾਮ ਨਾਲ ਬਹਿ, ਐਵੇਂ ਮਾੜੇ ਖਿਆਲ ਦਿਲ ਚ ਲਿਆਉਂਦੀ ਰਹਿੰਦੀ ਆ ਇਹ।
ਹਾਏ ਰੱਬਾ, ਆ ਮਾਂ ਵੀ ਮੇਰੀ ਫੱਫੇ ਕੁੱਟਣੀ ਆ, ਮੇਰਾ ਝੱਟ ਹੀ ਤਿਆਰ ਹੋ ਗਈ, ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ, ਕਿਸੇ ਦਾ ਡਰ ਹੀ ਹੈ ਨਹੀਂ ਖਲੜੀ ਦੇ ਵਿੱਚ।
ਮੇਰਾ ਘਰ, ਮੇਰੇ ਘਰ ਤੇ ਕਬਜ਼ਾ, ਮੇਰਾ ਘਰ ਮੱਲਣਾ ਤੂੰ, ਇਹ ਨਹੀਂ ਮੈਂ ਹੋਣ ਦੇਣਾ। ਮੈਂ ਅੱਜ ਤੱਕ ਕਿਸੇ ਨੂੰ ਨਹੀਂ ਇੱਥੇ ਰਹਿਣ ਦਿੱਤਾ, ਮੈਂ ਤੈਨੂੰ ਵੀ ਨਹੀਂ ਰਹਿਣ ਦੇਣਾ। ਮੇਰਾ ਘਰ ਕੋਈ ਕਿੱਦਾਂ ਰਹਿ ਜੂ?
ਖੁਸ਼ੀ ਮੈਨੂੰ ਘਰ ਦੀ ਵੀ ਬੜੀ ਆ ਵੀ ਚੱਲ ਮੇਰਾ ਘਰ ਬਣ ਜੂ, ਪਰ ਇਹ ਨਹੀਂ ਪਤਾ ਵੀ ਮਾਂ ਨੇ ਘਰ ਤੇ ਲੱਭ ਕੇ ਹੀ ਦਿੱਤਾ ਵਾ। ਤੇ ਮਾਂ ਜਿਹੜੇ ਤੂੰ ਮੈਨੂੰ ਗਹਿਣੇ ਗੱਟੇ ਪਾਏ ਆ ਨਾ, ਮੈਨੂੰ ਉਹਨਾਂ ਦਾ ਆਸਰਾ ਲੈ ਕੇ ਹੀ ਤੇ ਆਪਣਾ ਘਰ ਬਣਾਉਣਾ ਪੈਣਾ। ਚੱਲ ਕੋਈ ਨਾ, ਆਪਣੇ ਬੰਦੇ ਦਾ ਸਾਥ ਜੇ ਮੈਂ ਔਖੇ ਟਾਈਮ 'ਚ ਨਹੀਂ ਦੇਣਾ ਤੇ ਕਦੋਂ ਸਾਥ ਦੇਣਾ ਉਹਨਾਂ ਦਾ ਮੈਂ? ਕੋਈ ਨਹੀਂ, ਕੱਢ ਲੈਨੀ ਗਹਿਣੇ, ਦੇਨੀ ਆ। ਚਾਅ ਤੇ ਮੈਨੂੰ ਵੀ ਬੜਾ ਵਾ। ਖੂਨ ਇਹ ਕਿੱਥੋਂ ਆਇਆ? ਤੇ ਕਿੰਨਾ ਹੀ ਆ। ਹੱਥ ਲਿਬੜ ਗਿਆ ਮੇਰਾ। ਇੱਥੇ ਤੇ ਕੁਛ ਵੀ ਨਹੀਂਗਾ। ਹਾਏ, ਮਨੀ ਨੂੰ ਦੱਸਦੀ। ਆਏ ਹਾਏ, ਮਨੀ, ਮਨੀ!
ਉਹ ਕੀ ਹੋ ਗਿਆ ਤੈਨੂੰ? ਲੈ।
ਮਨੀ!
ਉੱਠ ਤਾਂ ਉੱਠ, ਉੱਠ ਤਾਂ ਉੱਠ, ਤਾਂ ਉੱਠ। ਉਹ ਕੀ ਹੋ ਗਿਆ ਤੈਨੂੰ? ਚੱਜ ਨਾਲ ਨਹੀਂ ਤੁਰਿਆ ਜਾਂਦਾ ਤੇਰੇ ਕੋਲ, ਦੱਸ ਮੈਨੂੰ ਪਹਿਲਾਂ, ਹੈਂ? ਕਮਲੀਏ, ਤੇਰੀ ਇੱਕ ਹਾਲਤ ਉਹੋ ਜਿਹੀ ਹੈਗੀ ਆ ਤੇ ਠੇਡਾ ਲਵਾ ਕੇ ਡਿੱਗ ਪਈ ਮੈਨੂੰ ਲੱਗਦਾ। ਤਾਂ ਉੱਠ, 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 ਇਧਰ ਆ, ਇੱਥੇ ਬਹਿ।
ਆਏ!
ਕੀ ਗੱਲ ਆ?
ਆਏ, ਮੇਰੇ ਢਿੱਡ 'ਚ ਪੀੜ ਬੜੀ ਹੋਣ ਲੱਗ ਪਈ।
ਕੀ ਗੱਲ ਕੀ ਹੋ ਗਈ ਆ?
ਆਏ, ਮੇਰੇ ਢਿੱਡ 'ਚ ਪੀੜ।
ਡਿੱਗ ਕਿੱਦਾਂ ਪਈ, ਡਿੱਗ ਕਿੱਦਾਂ ਪਈ ਆ?
ਮੈਨੂੰ ਨਹੀਂ ਪਤਾ ਲੱਗਾ।
ਇੱਥੇ ਲੰਮੇ ਪੈ, ਇੱਥੇ ਤਾਂ ਹੋ ਕੇ ਲੰਮੇ ਪੈ, ਇੱਧਰ ਲੰਮੇ ਪੈ ਇਧਰੋਂ।
ਹਾਏ, ਮੈਨੂੰ ਛੇੜੋ ਨਾ, ਮੈਨੂੰ ਛੇੜੋ ਨਾ।
ਮੈਂ ਜਾ ਕੇ ਨਰਸ ਲੈ ਕੇ ਆਵਾਂ।
ਹਾਏ।
ਯਾਰ ਮੈਂ ਤੈਨੂੰ ਇਦਾਂ ਛੱਡ ਕੇ ਵੀ ਕਿੱਦਾਂ ਜਾਵਾਂ ਇਦਾਂ ਦੀ ਹਾਲਤ ਵਿੱਚ, ਹੈਂ?
ਕੋਈ ਨਹੀਂ, ਪਰ ਛੇਤੀ ਕਰੋ।
ਇੱਕ ਮਿੰਟ ਰੁਕ ਜਾ, ਮੈਂ ਹੁਣੇ ਮੁੰਡੇ ਨੂੰ ਫੋਨ ਕਰਦਾ ਵਾਂ, ਉਹ ਲੈ ਕੇ ਆਉਂਦਾ ਡਾਕਟਰ।
ਹਾਏ ਹਾਏ, ਮੈਂ ਮਰ ਜਾਣਾ ਜੀ ਅੱਜ।
ਰੁਕ ਜਾ, ਰੁਕ ਜਾ, ਇੱਕ ਮਿੰਟ ਰੁਕ ਜਾ, ਹੁਣ ਮੈਂ ਸਬਰ ਕਰ।
ਮੈਂ ਨਹੀਂ ਬਚਣਾ ਅੱਜ। ਮਨੀ, ਮੈਨੂੰ ਬਚਾ ਲਾ, ਮੈਂ ਮਰ ਜਾਣਾ ਹੀ ਹੂੰ।
ਹੈਲੋ, ਹੈਲੋ ਵੀਰ, ਯਾਰ ਕੋਈ ਨਰਸ ਜਾਂ ਡਾਕਟਰ ਲੈ ਕੇ ਘਰੇ ਮਾੜਾ ਜਿਹਾ ਆਈਂ ਯਾਰ। ਹਾਂ ਭਾਬੀ ਤੁਹਾਡੀ ਯਾਰ ਇਦਾਂ ਡਿੱਗ ਪਈ ਇੱਕਦਮ ਯਾਰ, ਉਹਦੇ ਸੱਟ ਲੱਗ ਗਈ ਲੱਗਦਾ ਢਿੱਡ ਢੁੱਡ 'ਚ ਕਿਤੇ।
ਆਏ
ਹਾਂਜੀ, ਜਲਦੀ ਲੈ ਕੇ ਆਈ ਮਾੜਾ ਜਿਹਾ।
ਹਾਏ, ਬੜੀ ਬੜੀ ਪੀੜ ਹੋਣ ਡਈ ਆ।
ਮੈਂ ਪਾਣੀ ਲੈ ਕੇ ਆਵਾਂ? ਇੱਕ ਮਿੰਟ ਰੁਕ ਜਾ, ਮੈਂ ਪਾਣੀ ਲੈ ਕੇ ਆਉਣਾ, ਤੂੰ ਇੱਥੇ ਬਹਿ।
ਹਾਏ।
ਆ ਲੈ ਗੁਰਮੀਤ, ਪਾਣੀ ਪੀ।
ਆਏ ਹਾਏ ਹਾਏ,
ਆ ਤੇਰੇ ਕਿੱਦਾਂ ਖੂਨ ਨਿਕਲਿਆ ਇੱਥੇ ਲਾਗੇ?
ਮੈਨੂੰ ਪਹਿਲਾਂ ਬਚਾ ਲਓ ਤੁਸੀਂ, ਮੈਂ ਮਰ ਜਾਣਾ ਜੀ ਅੱਜ। ਮੈਂ ਨਹੀਂ ਬਚਣਾ, ਮੈਨੂੰ ਬਚਾ ਲਓ ਪਹਿਲਾਂ।
ਇੱਕ ਮਿੰਟ ਰੁਕ ਜਾ ਯਾਰ, ਮੈਂ ਕੀਤਾ ਤੇ ਹੈਗਾ ਮੁੰਡੇ ਨੂੰ ਫੋਨ, ਇੰਨਾ ਟਾਈਮ ਹੋ ਗਿਆ ਹਾਲੇ ਤੱਕ ਆਇਆ ਹੀ ਨਹੀਂ ਆ ਉਹ।
ਹਾਏ ਹਾਏ ਮਨੀ, ਮੈਨੂੰ ਨਹੀਂ ਪਤਾ ਤੁਸੀਂ ਕੀ ਕਰਨਾ, ਪਰ ਮੈਨੂੰ ਬਚਾਓ, ਮੈਂ ਮਰ ਜਾਣਾ ਜੀ। ਹਾਏ ਮਨੀ, ਬਚਾ ਲਓ ਮੈਨੂੰ।
ਫੋਨ ਨਹੀਂ ਚੁੱਕਣ ਦਿਆ ਮੁੰਡਾ, ਮੈਂ ਤਾਂ ਹੁਣੀ ਦਿਆ ਹੋਣਾ ਮੈਂ ਲੈ ਕੇ ਨਰਸ ਨੂੰ।
ਆਏ
ਤੂੰ ਮੈਨੂੰ ਇੱਕ ਗੱਲ ਦੱਸ, ਡਿੱਗ ਕਿੱਦਾਂ ਪਈ ਆ?
ਮਨੀ, ਮੈਨੂੰ ਏਦਾਂ ਲੱਗਾ ਤੁਰਨ ਲੱਗੀ ਤੇ ਜਿਵੇਂ ਮੇਰੀ ਲੱਤ ਫੜ ਲਈ ਕਿਸੇ ਨੇ, ਲਾਂਘ ਹੀ ਨਹੀਂ ਪੁੱਟੀ ਗਈ, ਮੇਰਾ ਪੈਰ ਪਛਾਂ ਦੀ ਪਛਾਂ ਹੀ ਰੁਕ ਗਿਆ।
ਓਹੋ, ਤੈਨੂੰ ਵਹਿਮ ਹੀ ਰਹਿੰਦਾ 24 ਘੰਟੇ ਕਿਸੇ ਨਾ ਕਿਸੇ ਗੱਲ ਦਾ, ਮੈਨੂੰ ਲੱਗਦਾ ਪਤਾ ਨਹੀਂ ਕੀ ਗੱਲ ਹੋਈ ਤੈਨੂੰ।
ਹਾਏ
ਕਦੀ ਤੈਨੂੰ ਕੋਈ ਦਿਖਦਾ ਵਾ, ਕਦੀ ਤੈਨੂੰ ਕੋਈ ਫੜ ਲੈਂਦਾ ਵਾ, ਮੈਨੂੰ ਤਾਂ ਪਤਾ ਨੀ ਸਮਝ ਨਹੀਂ ਆਉਂਦੀ ਮੈਨੂੰ ਕੀ ਆ ਘਰ ਦੇ ਵਿੱਚ।
ਆਏ ਹਾਏ, ਮੈਨੂੰ ਨਹੀਂ ਪਤਾ, ਪਰ ਮੈਨੂੰ ਯਾਰ ਬਚਾ ਲਾ ਤੂੰ, ਮੈਨੂੰ ਗੱਲਾਂ ਨਾ ਪੁੱਛ ਇੰਨੀਆਂ।
ਕਮਜ਼ੋਰੀ ਤੈਨੂੰ ਇੰਨੀ ਹੋਈ ਆ, ਮੈਂ ਤੈਨੂੰ ਰੋਜ਼ ਆਨਾ ਵੀ ਰੋਟੀ ਪਾਣੀ ਟਾਈਮ ਸਿਰ ਖਾਇਆ ਕਰ, ਦਵਾਈ ਲਿਆ ਕਰ, ਨਾ ਇਹ ਗੱਲ ਦਾ ਤੈਨੂੰ ਕੋਈ ਹੈ ਹੀ ਨਹੀਂ ਆ।
ਹਾਏ ਹਾਏ, ਮੈਂ ਰੋਟੀ ਵੀ ਖਾਣੀ ਆ। ਹਾਏ
ਕੜੱਲ ਪੈ ਗਈ ਹੋਣੀ ਲੱਤ ਨੂੰ, ਤਾਂ ਤੂੰ ਡਿੱਗ ਪਈ ਆ, ਤੈਨੂੰ ਐ ਲੱਗਿਆ ਹੋਣਾ ਮਗਰੋਂ ਕਿਸੇ ਨੇ ਫੜ ਲਿਆ ਵਾ।
ਹਾਏ, ਮੈਨੂੰ ਨਹੀਂ ਪਤਾ, ਤੁਸੀਂ ਤੇ ਫਿਰ ਉਹ ਗੱਲ ਹੀ ਕਰਦੇ ਜੇ।
ਗੁਰਮੀਤ, ਹੁਣ ਥੋੜਾ ਜਿਹਾ ਸਬਰ ਕਰ, ਹੁਣ ਮੈਂ ਤੈਨੂੰ ਛੱਡ ਕੇ ਤਾਂ ਜਾ ਵੀ ਨਹੀਂ ਸਕਦਾ ਵੀ ਭੱਜ ਕੇ ਜਾ ਕੇ ਨਰਸ ਲੈ ਕੇ ਆਵਾਂ।
ਕੀ ਕਰਾਂ ਮੈਂ ਫਿਰ?
ਹੁਣ ਮੁੰਡੇ ਨੂੰ ਕਿਹਾ ਵਾ, ਉਹ ਲੈ ਕੇ ਆਉਂਦਾ ਵੀ ਜਿੰਨਾ ਟਾਈਮ ਲੱਗਣਾ, ਉਹ ਵੀ ਤੈਨੂੰ ਪਤਾ ਜਿੱਦਾਂ ਹੁਣ ਮੁੰਡਾ ਦੁਕਾਨ ਛੱਡ ਕੇ ਜਾਊਗਾ ਵਿਚਾਰਾ, ਗਾੜੀ ਉੱਥੋਂ ਲੈ ਕੇ ਆਊਗਾ ਨਰਸ ਨੂੰ ਕਹਿ ਕੇ।
ਹਾਏ, ਬੜੀ ਭੀੜ ਹੋਣ ਡਈ ਮੇਰੇ ਢਿੱਡ 'ਚ।
ਯਾਰ ਮੈਨੂੰ ਇੰਜ ਕਿਉਂ ਲੱਗਾ ਮੇਰੇ ਮਗਰ ਕੋਈ ਹੁੰਦਾ ਵਾ?
ਹਮ, ਹਮ।
ਹਾਏ।
ਬੂਹਾ ਕੌਣ ਖੜਕਾਉਂਦੇ ਆ ਵਾ? ਆ ਹੀ ਗਿਆ ਈ ਮੈਨੂੰ ਲੱਗਦਾ, ਬੂਹਾ ਖੜਕਣ ਦਿਆ ਵਾ। ਆ ਗਿਆ ਮੈਂ ਹੁਣੇ, ਰੁਕ ਜਾ।
ਹਾਏ।
ਆ ਗਿਆ, ਆ ਗਿਆ, ਬਸ ਮੈਂ ਆ ਗਿਆ ਵੀਰ, ਤੇਰੇ ਹੀ ਵੇਟ ਕਰਨ ਦਿਆ। ਮੰਮੀ, ਤੁਸੀਂ?